ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਵੀ ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰੇ ਤੂੜੀ ਦੀ ਬੋਲੀ ਤੇ ਸਵੇਰ ਦੇ ਜਿਹੜੇ ਸੱਤ ਵੱਜ ਚੁੱਕੇ ਆ ਤੇ ਤਰੀਕ ਵੀ ਜਿਹੜੀ ਅੱਜ ਉੱਨੀ ਸਤੰਬਰ ਦੋ ਹਜ਼ਾਰ ਪੱਚੀ ਹੋ ਚੁੱਕੀ ਆ। ਤੇ ਬਾਕੀ ਬਈ ਅੱਜ ਤੂੜੀ ਦੇ ਜਿਹੜੇ ਰੇਟ ਦੇਖਣ ਵਾਲੇ ਹੋਣਗੇ। ਕੱਲ ਦੇ ਰੇਟ ਦੀ ਗੱਲ ਕਰੀਏ ਵੀ ਉਹੀ ਚਾਰ ਸੌ ਦੇ ਆਸੇ-ਪਾਸੇ ਜਿਹੜਾ ਕੱਲ ਦਾ ਰੇਟ ਚੱਲਿਆ ਸੀਗਾ। ਤੇ ਅੱਜ ਵੀ ਟਰਾਲੀਆਂ ਵੀ ਜਿਹੜੀਆਂ ਅੱਜ ਆਈਆਂ ਅੱਠ ਨੌ ਜਿਹੜੇ ਜਿਹੜੀਆਂ ਟਰਾਲੀਆਂ ਆਈਆਂ, ਇੱਕ ਹੋਰ ਆ ਗਈ ਆ ਤੇ ਦਸ ਕੁ ਟਰਾਲੀਆਂ ਜਿਹੜੀਆਂ ਨੇੜੇ ਟਰਾਲੀਆਂ ਹੋ ਗਈਆਂ। ਤੇ ਬਾਕੀ ਬਈ ਰੇਟ ਅੱਜ ਦਾ ਆਪਾਂ ਦੇਖਾਂਗੇ ਕੀ ਜਾਂਦਾ। ਜ਼ਿਆਦਾਤਰ ਤੂੜੀ ਬਈ ਅੰਦਰ ਦੀ ਆਉਂਦੀ ਜਾਂ ਲਿਫਾਫੇ ਵਾਲੀ 'ਚ ਆਉਂਦੀ ਆ ਤੇ ਤੂੜੀ ਚੰਗੀ ਹੁੰਦੀ ਆ। ਤੇ ਚਲੋ ਆਪਾਂ ਵੀ ਹੁੰਦੇ ਆ ਨੇੜ ਨੂੰ ਤੇ ਵੀਡੀਓ ਨੂੰ ਵੀ ਦੱਬ ਕੇ ਕਰਦੇ ਸ਼ੇਅਰ ਤੇ ਬਾਕੀ ਦੇਖਦੇ ਆ ਕੀ ਰੇਟ ਅੱਜ ਜਿਹੜਾ ਲੱਗਦਾ। ਲਓ ਜੀ, ਅੰਦਰ ਦੀ ਤੂੜੀ ਪਹਿਲੀ ਟਰਾਲੀ।
ਬੋਲੋ ਬੋਲੋ। ਹਾਂਜੀ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ, ਦਸ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ, ਤਿੰਨ ਸੌ ਪਚਵੰਜਾ। ਬੋਲਣਾ ਬਾਈ ਕਿਨੇ? ਤਿੰਨ ਸੌ ਪਚਵੰਜਾ ਕਿੱਥੇ ਆ?
ਲਓ ਵੀ ਪਹਿਲੀ ਟਰਾਲੀ ਜਿਹੜੀ ਤਿੰਨ ਸੌ ਪਚਵੰਜਾ ਰੁਪਏ ਲੱਗੀ, ਅੰਦਰ ਦੀ ਤੂੜੀ ਸੀ ਇਹ।
ਪਹਿਲਾਂ ਹੀ ਵਿੱਚ ਆਪਾਂ ਚੱਲੇ ਨੇ।
ਤੇ ਬਾਕੀ ਵੀ ਤੂੜੀ ਚੰਗੀ ਆਉਂਦੀ ਹੈ ਸਾਰੀ। ਤੇ ਅਗਲੀਆਂ ਟਰਾਲੀਆਂ ਆਪਾਂ ਦੇਖਦੇ ਹਾਂ ਵੀ ਕੀ ਰੇਟ ਲੱਗਦੀਆਂ। ਤੇ ਸ਼ੁਰੂਆਤ ਵੀ ਤਿੰਨ ਸੌ ਪਚਵੰਜਾ ਰੁਪਈਆ ਤੋਂ ਹੋਈ ਹੈ। ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਦੂਜਾ ਜਾਂ ਕਦਾ ਸਾਈ ਦਾ ਨਾ ਕੋਈ ਨਾ ਕੋਈ ਸ਼ਿਕਾਰ ਆਇਆ ਆਇਆ ਉਹ ਕਹਾਂ ਯਾਰ, ਇੰਨਾ ਇਹਨੂੰ ਕੀ ਤੂੜੀ ਪੰਦਰਾਂ ਦਾ ਸੌ ਦਾ
ਹੂੰ।
ਆਪਣੀ ਆ। ਹਾਂਜੀ। ਤਰਪਾਲ ਦੀ ਤੂੜੀ ਆ ਬਾਈ, ਗਿੱਲੀ ਗੁੱਲੀ ਦਾ ਨਹੀਂ?
ਨਾ ਗਿੱਲੀ ਹੈ ਨਾ ਮਿੱਟੀ ਹੈ ਵਿੱਚ।
ਬੋਲੋ ਜੀ।
ਨਿਕਲੋ ਗਿਆ ਨਹੀਂ ਬਸ ਗਿੱਲੀ ਹੈ ਰੰਗ।
ਆ ਦੋ ਸੌ ਰੁਪਿਆ, ਦੋ ਸੌ, ਦੋ ਸੌ ਪੰਜ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਦੋ ਸੌ ਪੱਚੀ, ਦੋ ਸੌ ਪੱਚੀ। ਬੋਲਣਾ ਬਾਈ ਕਿਨੇ? ਦੋ ਸੌ ਪੱਚੀ ਰੁਪਏ ਬਾਈ।
ਲੋ ਵੀ ਤਰਪਾਲ ਦੀ ਜਿਹੜੀ ਇਹ ਤੂੜੀ ਸੀਗੀ ਤੇ ਦੋ ਸੌ ਤੇ ਪੱਚੀ ਰੁਪਏ ਲੱਗੀ ਆ। ਤੇ ਤੂੜੀ ਤਾਂ ਤੁਸੀਂ ਰੰਗ ਦੇਖ ਸਕਦੇ ਹੋ, ਥੋੜਾ ਜਿਹਾ ਜਿਹੜਾ ਕਾਲਾ ਪੰਜਾ ਵਿੱਚ ਹੈਗਾ ਇਹਦੇ। ਤੇ ਬਾਕੀ ਅਗਲੀਆਂ ਟਰਾਲੀਆਂ ਦੇਖਦੇ ਆ।
ਬਾਹਰ ਦੀ ਐਂ ਨਿਕਲੂਗੀ ਪੂਰੇ ਅੱਗੇ ਕੱਲ ਉਂਗਲ ਲਾਈਆਂ ਨਹੀਂ ਆ।
ਹੋਰ ਕੱਲ ਵਾਲੀਆਂ ਪੰਡਾਂ ਹੈਗੀਆਂ ਇਹਨਾਂ ਦੀਆਂ, ਅੱਗੇ ਵੇਖ ਕੇ ਬਾਈ ਕੱਲ ਵਾਲੀਆਂ ਪੰਡਾਂ ਲੱਗੀਆਂ ਪਹਿਲਾਂ ਆ ਮਗਰ ਮਗਰ ਹੀ ਪੰਡਾਂ ਲਾਈਆਂ ਹੁੰਦੀਆਂ ਇਹਨਾਂ ਦੀਆਂ।
ਬਾਈ, ਉੱਥੇ ਰੌਲਾ ਪੈਂਦਾ ਕਿਉਂ ਅਸੀਂ ਇਹਨੇ ਵੀ ਇੱਕ ਸਾਰ ਤੂੜੀ ਨਿਕਲੇ, ਜੇ ਦਸਾਂ ਰੁਪਈਏ ਦੀ ਵੀ ਚੇਪੀ ਲੱਗੀ ਨਾ ਤਾਂ ਅਗਲੇ ਦੇ ਪੈਰਾਂ 'ਚ ਮਾਰੋ, ਤੂੜੀ ਵੀ ਸਹੀ ਦਿਓ ਅਗਲੇ ਨੂੰ।
ਠੀਕ ਆ, ਹਾਂ। ਆਹੋ। ਹਾਂ, ਨਹੀਂ ਨਹੀਂ, ਆ ਮਗਰਲੀਆਂ ਪੰਡਾਂ ਹੀ ਅੱਗੇ ਸਾਰੀ ਆਊਗੀ।
ਹਾਂ, ਕਿਉਂ ਮਗਰ ਚੰਗੀ ਲਾ ਦਿੰਦੇ ਆ।
ਠੀਕ ਹੈ, ਹਾਂ। ਹੂੰ।
ਹਾਂ, ਅੱਗੇ ਵੀ ਇੱਕ ਬੰਦਾ ਸੀਗਾ,
ਆਹੋ।
ਉਹ ਮੈਨੂੰ ਹੋਵੇ ਬਾਈ ਮੁੜ ਕੇ ਨਹੀਂ ਪੰਜਾਹ ਰੁਪਏ ਵੱਟਾ ਹੈਗਾ ਸਾਡਾ। ਹਾਂਜੀ ਬੋਲੋ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ ਬੱਬੂਏ, ਢਾਈ ਸੌ, ਢਾਈ ਸੌ ਬੋਲਣਾ ਬਾਈ ਕਿ ਨਾ? ਢਾਈ ਸੌ ਰੁਪਏ ਬਾਈ ਜੀ ਨਹੀਂ ਵੇਚਣੀ।
ਲੋ ਵੀ ਢਾਈ ਸੌ ਲੱਗੀ ਸੀਗੀ। ਤੇ ਤੂੜੀ ਜਿਹੜੀ ਕਿਸਾਨ ਵੀਰਾਂ ਦਾ ਵੀ ਨਹੀਂ ਵੇਚਣੀ।
ਕਿਹਦੀ ਡਾਲੀ ਵੀਰੇ?
ਆਪਣੀ ਹੈਗਾ
ਅੰਦਰ ਦੀ
ਜਮਾ ਜਮਾ ਅੰਦਰ ਦੀ।
ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ ਰੁਪਏ ਜੀ। ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਤਿੰਨ ਸੌ ਪਚਵੰਜਾ ਬੋਲਾਂ ਬਾਈ ਕਿ ਨਾ?
ਆਹ ਉਹ ਪਰਲੀ ਆ ਪੰਜ।
ਸੱਠ ਹੈਂ, ਪੈਂਹਠ, ਸੱਤਰ ਹੈਂ, ਤਿੰਨ ਸੌ ਸੱਤਰ ਬੋਲਾਂਗੇ ਨਾ?
ਅੱਸੀ।
ਅੱਸੀ, ਤਿੰਨ ਸੌ ਅੱਸੀ ਰੁਪਏ ਬੋਲਦਾ ਕੋਈ? ਤਿੰਨ ਸੌ ਅੱਸੀ ਰੁਪਏ ਬਾਈ ਕਿੱਥੇ ਜਾਂਦੀ ਹੈ?
ਪੰਜ ਮਿੰਟ।
ਵੱਡੀ।
ਲਓ ਵੀ ਇਹ ਤੂੜੀ ਲੱਗੀ ਹੈ ਤਿੰਨ ਸੌ ਤੇ ਅੱਸੀ ਰੁਪਏ। ਅੰਦਰ ਦੀ ਵੀ ਤੂੜੀ ਸੀਗੀ ਜਮਾਂ ਸਾਫ਼ ਰੰਗ ਦੀ। ਤੇ ਬਾਕੀ ਮਗਰ ਦੋ ਤੇ ਦੋ ਚਾਰ ਟਰਾਲੀਆਂ ਹੋਰ ਪਈਆਂ ਤੇ ਇੱਕ ਬਈ ਹੋਰ ਆ ਗਈ ਆ, ਇਹ ਖੁੱਲੀ ਆ ਤੂੜੀ ਇਹਦੇ ਵਿੱਚ। ਤੇ ਬਾਕੀ ਵੀ ਰੇਟ ਜਿਹੜਾ ਆਪਾਂ ਦੇਖਾਂਗੇ ਕੀ ਜਾਂਦਾ। ਤੇ
ਆਪਣੀ ਆਪਣੀ ਅੰਦਰ ਦੀ ਵੀਰ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ, ਪੰਜ, ਪੰਦਰਾਂ, ਪੱਚੀ, ਪੈਂਤੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਣਾ ਬਾਈ ਕਿ ਨਾ? ਪਚਵੰਜਾ, ਸੱਠ, ਤਿੰਨ ਸੌ ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ? ਤਿੰਨ ਸੌ ਸੱਤਰ ਰੁਪਏ ਬਾਈ ਜੀ।
ਲਓ ਜੀ, ਇਹ ਟਰਾਲੀ ਲੱਗੀ ਹੈ ਤਿੰਨ ਸੌ ਤੇ ਸੱਤਰ ਰੁਪਈਏ। ਅੰਦਰ ਦੀ ਤੂੜੀ ਜਿਹੜੀ ਇਹ ਸੀਗੀ, ਤੇ ਬਾਕੀ ਅੱਗੇ ਜਿਹੜੀਆਂ ਟਰਾਲੀਆਂ ਚਾਰ ਹੋਰ ਪਈਆਂ ਬਈ, ਤੇ ਇੱਕ ਟਰਾਲੀ ਜ਼ਰੂਰ ਖੁੱਲੀ ਆ ਤੇ ਬਾਕੀ ਪੰਡਾਂ ਵਾਲੀਆਂ ਹੀ ਆ।
ਹਾਂ ਬਾਈ,
ਇਹ ਦੋ ਪੰਡਾਂ ਨਰਮਾਂ ਨੇ ਜਾਣ ਕੇ ਲਾਈਆਂ ਸੀ ਜਾਂ ਚੰਗੀ
ਬੋਲਦਾ ਬਾਈ ਇੱਥੇ ਕੋਈ?
ਤੇ ਜਾ ਕੇ ਪੱਟ ਲਓ ਸਾਰੀਆਂ ਪੰਡਾਂ ਜੋ ਤਾਂ ਚੰਗੀ ਨਿਕਲੂ ਯਾਰ।
ਡੇਢ ਸੌ ਰੁਪਿਆ, ਡੇਢ ਸੌ, ਡੇਢ ਸੌ ਬੋਲਣਾ ਬਾਈ ਕਿ ਨਾ? ਹਾਂ ਬਾਈ, ਡੇਢ ਸੌ ਰੁਪਏ। ਓ ਬਾਈ, ਨਹੀਂ ਵੇਖਣੀ ਆ ਯਾਰ।
ਲਓ ਜੀ, ਆਹ ਤੂੜੀ ਲੱਗੀ ਡੇਢ ਸੌ।
ਦੋ ਪੰਡਾਂ ਨਰਮਾਂ ਸੁੱਕੀਆਂ ਨੇ ਜਾਣ ਕੇ ਲਾਈਆਂ ਵੀ ਗਾਂਹ ਚੰਗੀ ਨਿਕਲੇ। ਉੱਤੇ ਚੜ ਜਾ, ਸਾਰੀਆਂ ਪੰਡਾਂ ਚੈੱਕ ਕਰਿਆ।
ਤਿੰਨ ਸੌ ਰੁਪਿਆ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ ਬੋਲਾਂਗੇ ਨਾ?
ਕਾਰਨ ਕੀ ਆ, ਪਿੱਛੇ ਚੰਗੀ ਲਾ ਲਓ, ਗਾਂਹ ਮਾੜੀ ਨਿਕਲੇ, ਮੁੜ ਕੇ ਅਗਲਾ ਕਹੇ ਆਹ ਦੋ ਪੰਡਾਂ ਮਗਰ ਲਾਈਆਂ, ਅਗਲਾ ਮੁੜ ਕੇ ਕਹਦੇ ਯਾਰ।
ਤਿੰਨ ਸੌ ਪਚਾਸੀ ਰੁਪਏ ਬਾਈ।
ਲਓ ਜੀ, ਇਹ ਅੰਦਰ ਦੀ ਤੂੜੀ ਸੀ, ਤਿੰਨ ਸੌ ਪਚਾਸੀ ਰੁਪਏ ਰੇਟ ਜਿਹੜਾ ਇਹਦਾ ਰਿਹਾ। ਤੇ ਅੱਗੇ ਵੀ ਦੋ ਟਰਾਲੀਆਂ ਹੋਰ ਆ।
ਮਸਤੀ ਮਾਰੀ ਇਹ ਤਾਂ ਜੱਦੂ ਨਹੀਂ ਮਾਰਿਆ। ਕਿੱਧਰ ਗਿਆ ਬਾਈ?
ਚੰਗਾ ਹੀ ਰਹਿ ਜੇ ਜਿਹੜਾ ਲੈ ਜਾਂਦਾ, ਜਿਹੜਾ ਰਹਿ ਗਿਆ ਰਹਿ ਗਿਆ।
ਆਪਣੀ ਅੰਦਰ ਦੀ
ਹਾਂ ਬਈ, ਸਾਫ ਆ ਤੂੜੀ ਵਧੀਆ।
ਅੰਦਰ ਦੀ ਥੋੜੀ ਬੋਲੋ ਬਈ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਦਸ,
ਤਿੰਨ ਸੌ ਵੀ ਇਹਦੇ ਹੀ ਹੋਣੇ ਆ ਮੈਨੂੰ ਲੱਗਦਾ।
ਚੱਲ ਕੋਈ ਨੀ। ਤਿੰਨ ਸੌ ਦਸ ਰੁਪਏ, ਵੀਹ, ਪੱਚੀ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਣਾ ਬਾਈ ਕਿਨੇ? ਤਿੰਨ ਸੌ ਸੱਤਰ ਵੀ ਬਾਈ।
ਲਓ ਵੀ ਇੱਕ ਲਾਸਟ ਟਰਾਲੀ ਜਿਹੜੀ ਰਹਿ ਗਈ ਤੇ ਖੁੱਲੀ ਤੂੜੀ ਆ ਤੇ ਉੱਪਰੋਂ ਰੰਗ ਜ਼ਰੂਰ ਥੋੜਾ ਜਿਹਾ ਹੈਗਾ ਲੱਗਦਾ।
ਨਹੀਂ ਨਾ ਮਾਰੂ, ਸਾਰੀ ਚੰਗੀ ਨਿਕਲੂਗੀ।
ਚੜ ਜਾ ਇੱਥੋਂ ਤਾਂ ਤਾਂ ਚੜ ਜਾਈ, ਜਿੱਥੋਂ ਮਰਜ਼ੀ ਫੜਾ ਦੇ। ਹੋਰ ਲਾ ਦੇ ਬਾਈ ਨੂੰ, ਹੋਰ ਲਾ ਦੇ, ਹੋਰ ਲਾ ਦੇ।
ਗੁਲਾਬੀ ਜੀ ਕਿਵੇਂ ਬਾਈ?
ਉਵੇਂ ਖੜੀ ਬਣਾ ਉਹਦੇ।
ਰਜਾਈ ਪਾ ਦੇਣੀ ਸੀ ਯਾਰ।
ਹੂੰ ਇਹਦਾ ਮਾੜੇ ਥੋੜੀ ਥੋੜੀ ਚੱਕ ਕੇ ਨਾ ਇਹ ਤੇ ਥੱਲੋਂ ਲਾ ਲਾ ਯਾਰ। ਨਹੀਂ ਤਾਂ ਲਾ ਲਾ, ਆਈ ਲਾ, ਆਈ ਆਈ ਚੱਕੀ ਰਾਤ ਦੀ ਭਰੀ ਐ ਬਈ।
ਤੈਨੂੰ ਤਰੇਲ ਤੈਨੂੰ ਪਈ ਆ ਬਾਈ, ਤਰੇਲ ਪੈਂਦੀ ਆ ਨਾ। ਉਹ ਕਹਿੰਦਾ ਕਿੱਧਰ ਗਿਆ?
ਉਹ ਥੋੜਾ ਮਾੜੀ ਪਰੇ ਨੂੰ ਕਰਦੇ, ਗਿੱਲੀ ਜਿਹੜੀ ਊਂ ਲੱਗਦੀ ਤੈਨੂੰ ਸਿੱਲੀ ਜੀ ਨਾ ਪਰੇ ਨੂੰ, ਤਾਂ ਹੀ ਤਾਂ ਉੱਡੀ ਵੀ ਨਹੀਂ ਇਹ।
ਜਿਹੜਾ ਮਰਜੀ ਤਾਂ ਚੜ ਕੇ ਦੇਖ ਲੈ। ਹਾਂ ਕਹਿੰਦੇ
ਕੋਈ ਬੰਦਾ ਚੜਾ ਦੇ ਉਹਨੂੰ ਕਹ
ਜਾਣਾ ਨਹੀਂ ਸਾਡੇ ਡਾਲਾਂ ਵੀ ਮੈਂ ਲੈ ਜਾਂਦਾ।
ਗੱਲ ਨਹੀਂ ਹੁੰਦਾ। ਹਾਂ ਬਾਈ, ਬਾਪੂ ਦੇ ਹੈ
ਮੈਂ ਤਾਂ ਇਸੇ ਕਰਕੇ ਕਿਹਾ ਸੀ ਉਹਨੂੰ। ਕਿੱਧਰ ਗਿਆ ਉਹ?
ਆ ਇੱਥੋਂ ਫੜਾ ਦੇ,
ਬਸ ਠੀਕ ਹੈ, ਕੋਈ ਨਹੀਂ ਵੇਖ ਲਈ ਯਾਰ।
ਛੱਡ ਦੇ ਯਾਰ।
ਸੁੱਕੀ ਤੂੜੀ ਯਾਰ, ਉੱਤੇ ਤਰੇਲ ਪਈ ਆ। ਬੋਲੋ ਬਾਈ, ਜਾਣੇ ਬਾਈ ਤੂੰ ਹੈ ਉਹੀ ਪੁੱਛਿਆ ਯਾਰ, ਅਗਲਾ ਕਈ ਨਹੀਂ ਕਈ ਵੇਖੀ ਜਾਂਦਾ, ਲੈਣ ਆਇਆ ਹੁੰਦਾ, ਨਹੀਂ ਬੋਲਿਆ ਜਾਂਦਾ।
ਆਪੇ ਪੁੱਛਣ ਚੱਲਣਗੇ ਨਾ ਫਿਰ।
ਹਾਂ, ਠੀਕ ਯਾਰ।
ਠੀਕ ਠੀਕ ਆ, ਲਾਉਣਾ ਚੱਲ ਤੂੰ ਲਵਾਉਣਾ ਟੀਕਾ ਤੂੰ ਦੱਸ ਯਾਰ।
ਆ ਦੋ ਸੌ ਰੁਪਿਆ ਯਾਰ, ਦੋ ਸੌ।
ਲਾ ਤਾਂ ਮੇਰੇ ਨਾਲ ਜੋੜ ਨਾਲ।
ਹਾਂ ਬਿੰਦਰਾ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਦੋ ਸੌ ਪੱਚੀ, ਤੀਹ, ਪੈਂਤੀ, ਦੋ ਸੌ ਪੈਂਤੀ, ਹੈਂ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਦੋ ਸੌ ਪਚਵੰਜਾ ਬੋਲਾਂਗੇ ਨਾ, ਦੋ ਸੌ ਪਚਵੰਜਾ ਰੁਪਏ ਬਾਈ।
ਲਓ ਵੀ ਦੋ ਸੌ ਤੇ ਪਚਵੰਜਾ ਰੁਪਏ ਲੱਗੀ ਆ ਇਹ, ਖੁੱਲੀ ਤੂੜੀ ਸੀਗੀ, ਇਹ ਟਰਾਲਾ ਸੀ ਬਈ। ਤੇ ਬਾਕੀ ਵੀ ਅੱਜ ਜਿਹੜੀਆਂ ਨੌ ਦਸ ਟਰਾਲੀਆਂ ਆਈਆਂ ਸੀਗੀਆਂ ਤੇ ਰੇਟ ਸਾਢੇ ਕੁ ਤਿੰਨ ਸੌ ਤੇ ਚਾਰ ਸੌ ਦੇ ਵਿੱਚ ਜਿਹੜਾ ਜ਼ਿਆਦਾ ਲੱਗਿਆ। ਬਾਕੀ ਧੰਨਵਾਦ ਵੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ।